ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਆ। ਜਿਹੜੇ ਘਰ ਚੋਂ ਵੀਡੀਓ ਦਿਖਾ ਰਹੇ ਹਾਂ ਜੀ, ਇੱਥੇ ਦੋਸਤੋ ਵਿਕਰੀ ਆਸੇ ਪਸ਼ੂ ਹੁੰਦੇ ਆ। ਅੱਜ ਚਾਰ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਤਿੰਨ ਨਗ ਦੋਸਤੋ ਇਧਰਲੇ ਪਾਸੇ ਬੂਰੀਆਂ ਦੇ ਵਿੱਚ ਹੋਣਗੇ ਤੇ ਬੂਰੀਆਂ ਦੇ ਵਿੱਚ ਵੀ ਦੋ ਨਗ ਦੋਸਤੋ ਨੀਲੀ ਰਾਵੀ ਹੋਣਗੇ। ਇੱਕ ਦੋਸਤੋ ਐਂਡ ਵਾਲੀ ਕੱਟੀ ਬਹੁਤ ਸੋਹਣੀ ਤੇ ਸੁਨੱਖੀ ਤੁਹਾਨੂੰ ਦਿਖਾਊਂਗਾ, ਚਿੱਟੇ ਫੇਸ ਵਾਲੀ, ਇਹ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਦੋਸਤੋ ਇਹ ਚਾਰੇ ਨਗ ਹੀ ਤੋਰਾਂਗੇ, ਵੈਸੇ ਥਣਾ ਥੁਣਾ ਦੀਆਂ ਸਾਫ ਸੁਥਰੀਆਂ ਹੋਣਗੀਆਂ। ਇੱਕ ਵਾਰੀ ਤੁਹਾਨੂੰ ਸਾਰੀ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਇੱਥੇ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਵੈਸੇ ਕੰਮ ਵੀਰ ਦਾ ਸਾਫ ਸੁਥਰਾ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ।
ਪਸ਼ੂ ਵਿਕਰੀ ਵਾਸਤੇ ਹੁੰਦੇ ਹਨ?
ਹਾਂ ਹਾਂ, ਵਿਕਰੀ ਤੇ ਪਸ਼ੂ ਆਉਂਦੇ ਆਪਣੇ ਕੋਲੇ। ਤੈਨੂੰ ਪਤਾ ਹੈਗਾ ਆਪਣੇ ਕੋਲੇ ਜ਼ਿਆਦਾਤਰ ਮੋਰਾ ਨਸਲ ਹੁੰਦਾ ਪਸ਼ੂ।
ਹਾਂਜੀ।
ਤੇ ਬਾਈਆਂ ਦੀ ਡਿਮਾਂਡ ਸੀਗੀ, ਬਹੁਤ ਬਾਈਆਂ ਦੇ ਫੋਨ ਆਏ ਆ। ਤੇ ਕਹਿੰਦੇ ਬਾਈ ਯਾਰ ਸਾਨੂੰ ਵੈਰਾਈਟੀਆਂ ਲਿਆ ਕੇ ਦੇ, ਨੀਲੀ ਰਾਵੀ ਤੇ ਬੂਰੀ।
ਅੱਛਾ। ਅੱਛਾ,
ਤੇ ਆਪਾਂ ਨਾ ਵੀਰਾਂ ਵਾਸਤੇ ਚਾਰ ਵੈਰਾਈਟੀਆਂ, ਕਿਉਂਕਿ ਅੱਡੋ ਅੱਡ ਨਸਲ ਲਿਆਂਦੀ ਆਪਾਂ ਚਾਰ।
ਬਿਲਕੁਲ ਬਿਲਕੁਲ।
ਹਾਂ, ਜਿਵੇਂ ਆ ਹੋ ਗਈ ਨੀਲੀ ਰਾਵੀ ਬੂਰੀ ਹੋ ਗਈ ਇਹ, ਤੇ ਆ ਵੀ ਨੀਲੀ ਰਾਵੀ ਬੂਰੀ ਹੈ ਦੂਜੇ ਨੰਬਰ ਵਾਲੀ, ਤੇ ਉਹ ਤੀਜੇ ਨੰਬਰ ਵਾਲੀ ਉਹ ਕੱਲੀ ਬੂਰੀ ਆ, ਤੇ ਉਹ ਕਾਲੀ ਨੀਲੀ ਰਾਵੀ ਆ, ਕਿਉਂਕਿ ਉਹ ਫੇਸ ਚਿੱਟਾ ਸਾਰਾ ਉਹ।
ਹੂੰ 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 ਅੱਛਾ ਅੱਛਾ, ਚਿੱਟੇ ਫੇਸ ਵਾਲੇ।
ਹਾਂ, ਨਾਮ ਅਨਮੋਲ ਸਿੰਘ ਹੈ ਜੀ ਆਪਣਾ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ।
ਅੱਛਾ, ਨਾਂ ਦੱਸ ਦੀ ਆਪਣਾ ਇੱਕ ਵਾਰ। ਪਿੰਡ? ਹਾਂਜੀ, ਠੀਕ ਹੈ। ਅੱਛਾ, ਜਿਹੜੀ ਇਹ ਪਹਿਲੇ ਨੰਬਰ ਵਾਲੀ ਬੂਰੀ ਕੱਟੀ ਹੈ, ਕਿੰਨੇ ਕੁ ਟਾਈਮ ਦੀ ਹੋਊਗੀ?
ਹਾਂ, ਇਹ ਹੈਗੀ ਆ ਵੀਰੇ 10-11 ਮਹੀਨਿਆਂ ਦੀ ਆ।
10-11 ਮਹੀਨਿਆਂ ਦੀ।
ਹਾਂ,
ਖੋਲ ਖਾਂ ਇਹਨੂੰ, ਤੋਰ ਕੇ ਵੇਖ ਲਈਏ। ਰੇਟ ਰੂਟ ਕੀ ਹੋਊਗਾ ਇਹਦਾ?
ਰੇਟ ਫੋਨ ਤੇ ਹੀ ਹੋਊਗਾ ਬਈ ਚਾਰਾਂ ਨਗਾਂ ਦਾ ਹੀ। ਆਪਾਂ ਫੋਨ ਤੇ ਹੀ ਕਰਦੇ ਨੇ, ਜੇ ਆਪਾਂ ਪਹਿਲਾਂ ਮੋਰਾ ਨਸਲ ਲਿਆਂਦੀਆਂ ਸੀਗੀਆਂ ਉਹਨਾਂ ਦੇ ਫੋਨ ਤੇ ਆ।
ਫੋਨ ਤੇ ਕਰਨ? ਹਾਂਜੀ, ਜਾਇਜ਼ ਹੀ ਹੋਣਗੇ ਦੋਸਤੋ।
ਹਾਂ ਹਾਂ, ਜਾਇਜ਼ ਹੀ ਹੋਊਗਾ ਵੀਰੇ।
ਸਿੱਧਾ ਪਟਾ ਹੋਊਗਾ, ਅੱਖਾਂ ਕੱਟੀ ਦੀਆਂ ਦੋਵੇਂ ਨੀਲੀਆਂ ਹੋਣਗੀਆਂ। ਸਿੰਗ ਦੋਸਤੋ ਗਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ। ਰੰਗ ਸੁਨਹਿਰੀ ਜਾਂ ਲਾਲ ਬੂਰਾ ਰੰਗ ਆ, ਸੋਹਣਾ, ਇਹ ਤੁਹਾਨੂੰ ਪਸੰਦ ਆਊਗਾ।
ਰੰਗ ਰੁੰਗ ਦਾ ਬਹੁਤ ਸਿਰਾ ਦਾ।
ਉਮਰੋਂ ਕਿੰਨੀ ਹੈ ਬਾਈ ਇਹ?
10-11 ਮਹੀਨਿਆਂ ਦੀ ਆ ਬਈ ਅਮਰਜੀਤ।
10-11 ਮਹੀਨਿਆਂ ਦੀ ਕੱਟੀ ਹੈ।
ਹਾਂ,
ਕੱਟੀ ਦੋਸਤੋ ਸੁਨੱਖੀ ਆ, ਤੁਹਾਨੂੰ ਪਸੰਦ ਆਊਗੀ। ਜਿਹੜੇ ਵੀਰ ਭਰਾ ਨੀਲੀ ਰਾਵੀ ਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੱਟੀ ਇਹ ਪਸੰਦ ਆਊਗੀ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਇਹ।
ਪਟਾ ਸੋਹਣਾ ਦੋਸਤੋ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ, ਠੀਕ ਹੈ। ਤੇ ਕੱਟੀ ਬਿਲਕੁਲ ਹੀ ਦੋਸਤੋ ਠੰਡੇ ਸੁਭਾਅ ਦੀ ਹੈ।
ਆਇਆ ਪੁੱਤ,
10-11 ਮਹੀਨੇ ਦੋਸਤੋ ਉਮਰ ਹੈ, ਬਾਕੀ ਰੰਗ ਕੱਟੀ ਦਾ ਸੋਹਣਾ, ਠੀਕ ਹੈ ਜੀ। ਤੇ ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਬਿਲਕੁਲ ਹੀ ਜਾਇਜ਼ ਰੇਟ ਹੋਊਗਾ ਜੀ। ਤੇ ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਵੇ, ਬਾਕੀ ਤਸੱਲੀ ਇੱਥੇ ਆ ਕੇ ਕਰ ਸਕਦੇ ਹੋ। ਤੇ ਵੈਸੇ ਨਗ ਦੋਸਤੋ ਸਾਰੇ ਸਾਫ ਸੁਥਰੇ ਹੋਣਗੇ। ਥਣ ਦੋਸਤੋ ਚਾਰ ਹੋਣਗੇ, ਵਧੀਆ ਨਿਖੜਵੇ ਹੋਣਗੇ ਜੀ।
ਥਣ ਤਾਂ ਕੱਲਾ ਕੱਲਾ ਲੱਗਿਆ ਬਈ, ਸੀਲ ਠੰਡੀ ਬਹੁਤ ਆ, ਦੇ ਪੂਛ ਚੱਕੀ ਜਾਂਦੀ ਨਾ।
ਹਾਂ, ਵਿੱਚ ਗੈਪ ਵੀ ਚੰਗਾ, ਠੀਕ ਹੈ।
ਹਾਂ ਜੈ, ਹਾਂ ਜਾਇਜ਼ ਹੀ ਹੋਊਗਾ ਰੇਟ।
ਤੇ ਰੇਟ ਫਿਰ ਜਾਇਜ਼ ਹੀ ਹੋਵੇ, ਠੀਕ ਹੈ। ਅੱਛਾ, ਜਿਹੜੀ ਨਾਲ ਹੀ ਇੱਕ ਹੋਰ ਖੜੀ ਹੈ, ਇਹ ਵੀ ਨੀਲੀ ਰਾਵੀ ਚ ਹੀ ਆ।
ਹਾਂ ਹਾਂ, ਇਹ ਵੀਰੇ ਹੈਗੀ 1 ਸਾਲ ਦੀ ਆ ਇਹ।
ਤੇ ਇਹ ਕਿੰਨੇ ਟਾਈਮ ਦੀ ਹੈ? 1 ਸਾਲ ਦੀ ਹੈ, ਠੀਕ ਹੈ।
ਹਾਂ, ਕਿਉਂਕਿ ਇਹਦੇ ਸਿੱਧਾ ਪਟਾ ਹੈਗਾ, ਕਿਉਂਕਿ ਬੂਰੀਆਂ 'ਚ ਵੀ ਥੋੜ੍ਹੀ ਚਿੱਟਿਆਂ 'ਚ ਵੀ ਪੈਂਦੀ ਆ ਇਹ।
ਅੱਛਾ ਅੱਛਾ, ਠੀਕ ਹੈ।
ਹਾਂ,
ਖੋਲ ਲਿਆ ਬਾਈ ਇਹਨੂੰ ਵੀ।
ਦੋਸਤੋ ਇਹ ਮੰਨ ਕੇ ਚੱਲੋ ਵੀ ਚਿੱਟੀ ਬੂਰੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਦਾਂ ਦੀ ਕੱਟੀ ਹੈ। ਵੈਸੇ ਨੀਲੀ ਰਾਵੀ ਚ ਆ।
ਇਹਦਾ ਰੰਗ ਬਹੁਤ ਘੱਟ ਮਿਲਦਾ ਅਮਰਜੀਤ ਬਾਈ, ਬਾਕੀ ਤੈਨੂੰ ਪਤਾ ਹੀ ਆ ਆਪ ਨੂੰ ਵੀ।
ਹਾਂ ਹਾਂ, ਅੱਖਾਂ ਦੋਸਤੋ ਬਲੈਕ ਆ ਤੇ ਜਿਹੜੇ ਘੇਰੇ ਆ ਉਹ ਗੁਲਾਬੀ ਹੋਣਗੇ ਇਸ ਕੱਟੀ ਦੇ। ਸਿੰਗ ਸੁੰਗ ਦੋਸਤੋ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ। 1 ਸਾਲ ਦੇ ਘੇਰੇ ਦੇ ਵਿੱਚ ਇਸ ਕੱਟੀ ਦੀ ਉਮਰ ਆ ਤੇ ਬਾਕੀ ਰੰਗ ਰੁੰਗ ਸੋਹਣਾ ਇਸ ਕੱਟੀ ਦਾ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਦੋਸਤੋ ਦਿਖਾ ਰਿਹਾ। ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੇ ਕੱਟੀ ਇਹ ਵੀ ਸੁਨੱਖੀ ਹੈ, ਸਿੰਗ ਸੁੰਗ ਹਾਂ ਗੋਲ ਕਰੀ ਆਉਂਦੀ ਹੈ।
ਸਿੰਘ ਸੁੰਗ ਮੋੜੀ ਆਉਂਦੀ ਹੈ।
ਲੈ ਚੱਲ ਬਈ ਇਹ ਵੀ। ਵੈਸੇ ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ, ਸਰੀਰ ਦੇ ਵਿੱਚ ਥੋੜੀ ਜਿਹੀ ਹੋਰ ਭਰ ਗਈ ਕੱਟੀ, ਇਹ ਵੀ ਬਹੁਤ ਸੋਹਣੀ ਬਣ ਜਾਣੀ ਹੈ। ਠੀਕ ਹੈ ਜੀ। ਤੇ ਕੱਟੀ ਇਹ ਵੀ ਦੋਸਤੋ ਸਾਫ ਸੁਥਰੀ ਹੋਊਗੀ। 1 ਸਾਲ ਦੋਸਤੋ ਉਮਰ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਇਹ ਦੂਜੇ ਨੰਬਰ ਵਾਲੀ ਕੱਟੀ ਦਾ। ਬਾਕੀ ਥਣ ਥੁਣ ਸਾਫ ਹੋਣਗੇ ਜੀ, ਚਾਰ ਵਧੀਆ ਥਣ ਹੋਣਗੇ ਤੇ ਥਣਾਂ ਦੇ ਵਿੱਚ ਝੋਲੀ ਵੀ ਚੰਗੀ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ। ਇਸ ਤੋਂ ਇਲਾਵਾ ਇੱਕ ਮੰਨ ਕੇ ਚੱਲੋ ਵੀ ਤੀਜੇ ਨੰਬਰ ਤੇ ਇਹ ਬੂਰੀ ਹੈ, ਹਨਾ?
ਹਾਂ ਹਾਂ, ਇਹ ਬੂਰੀ ਆ ਜੀ, ਰੰਗ ਵੇਖ ਅਮਰਜੀਤ ਬਾਈ ਇਹਦਾ।
ਹਾਂ, ਰੰਗ ਇਸ ਕੱਟੀ ਦਾ ਵੀ ਦੋਸਤੋ ਸੋਹਣਾ।
ਹਾਂ,
ਤੇ ਇਹਦਾ ਕੀ ਕਿੰਨੇ ਕੁ ਟਾਈਮ ਦੀ ਹੋ ਗਈ ਹੈ?
ਇਹ ਹੈਗੀ ਹੈ ਵੀਰੇ 13-14 ਮਹੀਨੇ ਦੀ ਆ ਅਮਰਜੀਤ।
ਅੱਛਾ, 13-14 ਮਹੀਨੇ ਦੀ ਹੈ।
ਹਾਂ, ਥੋੜਾ ਜਿਹਾ ਮੱਥੇ ਤੇ ਬੱਲ ਆ, ਕਿਉਂਕਿ ਇਹ ਬੂਰੀਆਂ ਤੇ ਜ਼ਿਆਦਾਤਰ ਮਾੜਾ ਮੋਟਾ ਹੁੰਦਾ ਹੀ ਆ।
ਠੀਕ ਹੈ। ਅੱਛਾ, ਨਹੀਂ ਨਹੀਂ ਆ ਜਾਂਦਾ ਬਿਲਕੁਲ।
ਹਾਂ, ਸਿੰਘ ਸੁੰਗ ਮੋੜੀ ਆਉਂਦੀ ਆ।
ਦੋਸਤੋ ਸਿੰਗ ਸੁੰਗ ਇਹ ਵੀ ਮੋੜੀ ਆਉਂਦੀ ਹੈ ਕੱਟੀ। ਤੇ ਬਾਈ ਇਹ ਵੀ ਖੋਲ ਲਿਆ, ਕਢਾ ਲਿਆ ਗੇੜਾ ਦਾ ਵੀ।
ਖੋਲੋ,
ਦੋਸਤੋ 13-14 ਮਹੀਨੇ ਉਮਰ ਇਹ ਤੀਜੇ ਨੰਬਰ ਵਾਲੀ ਕੱਟੀ ਦੀ। ਕੱਟੀ ਇਹ ਵੀ ਸੁਨੱਖੀ ਹੈ, ਵੇਲ ਵੂਲ ਚੰਗੀ ਹੈ ਤੇ ਕੱਦ ਕਾਠ ਵੀ ਸੋਹਣਾ ਉਮਰ ਦੇ ਹਿਸਾਬ ਨਾਲ। ਬਾਕੀ ਰੰਗ ਇਸ ਕੱਟੀ ਦਾ ਵੀ ਦੋਸਤੋ ਸੋਹਣਾ, ਲਾਲ ਬੂਰਾ ਰੰਗ ਹੋਊਗਾ।
ਸੀਲ ਠੰਡੀ ਆ ਬਹੁਤ ਆ ਬਈ।
ਅੱਛਾ, ਠੀਕ ਹੈ।
ਹਾਂ,
ਤੇ ਕੱਟੀ ਇਹ ਵੀ ਸੁਨੱਖੀ ਹੈ ਦੋਸਤੋ। 13-14 ਮਹੀਨੇ ਇਸ ਕੱਟੀ ਦੀ ਉਮਰ ਹੈ। ਬਾਕੀ ਰੰਗ ਸੋਹਣਾ, ਲਾਲ ਬੂਰਾ ਰੰਗ ਹੈ। ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਚੰਗੀ ਹੈ। ਸਿੰਗ ਸੁੰਗ ਦੋਸਤੋ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ। ਠੀਕ ਹੈ ਜੀ। ਤੇ ਵੇਲ ਇਸ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਹੋਊਗੀ, ਕਾਫੀ ਲੰਬੀ ਹੈ ਇਹ ਕੱਟੀ। ਠੀਕ ਹੈ। ਇਹ ਦੋਸਤੋ ਤੀਜੇ ਨੰਬਰ ਵਾਲੀ ਤੁਹਾਨੂੰ ਦਿਖਾ ਰਿਹਾ। 13-14 ਮਹੀਨੇ ਉਮਰ ਤੇ ਰੇਟ ਇਸ ਕੱਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤੇ ਰੇਟ ਹੋਣਗੇ ਬਿਲਕੁਲ ਹੀ ਜਾਇਜ਼ ਇਹਨਾਂ ਦੇ। ਇਹ ਤੀਜੇ ਨੰਬਰ ਵਾਲੀ ਝੋਟੀ ਹੈ ਤੇ ਥਣ ਤੁਹਾਨੂੰ ਚੈੱਕ ਕਰਾ ਦਿੰਦਾ। ਥਣ ਵੈਸੇ ਸਾਫ਼ ਹੋਣਗੇ ਸਾਰੇ ਪਸ਼ੂਆਂ ਦੇ ਇੱਥੇ।
ਥਣਾ ਦੀ ਤਾਂ ਆਪਣੀ 100 ਤੋਂ 100 ਗਰੰਟੀ ਹੁੰਦੀ ਵੀਰੇ।
ਠੀਕ ਹੈ।
ਹਾਂ
ਦੋਸਤੋ ਕੱਟੀ ਸੁਨੱਖੀ ਹੈ ਵੀ, ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਤੇ ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਇੱਕ ਚਿੱਟੇ ਫੇਸ ਵਾਲੀ ਦੋਸਤੋ ਕੱਟੀ ਤੁਹਾਨੂੰ ਦਿਖਾਉਣਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ।
ਹਾਂ ਹਾਂ,
ਅੱਖਾਂ ਕੱਟੀ ਦੀਆਂ ਦੋਵੇਂ ਨੀਲੀਆਂ ਹੋਣਗੀਆਂ। ਬਾਕੀ ਫੇਸ ਬਹੁਤ ਪਿਆਰਾ ਇਸ ਕੱਟੀ ਦਾ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਅਮਰਜੀਤ ਬਾਈ, ਸ਼ੂ ਦੇ ਵੀ ਹੈਗਾ, ਧੁੰਨੀ ਦੇ ਵੀ ਹੈਗੇ।
ਠੀਕ ਹੈ। ਅੱਛਾ, ਕਿੰਨੇ ਟਾਈਮ ਦੀ ਹੋਊਗੀ ਤੇ ਕਿੰਨੇ ਟਾਈਮ ਦੀ ਹੋਊਗੀ?
ਇਹ 1.5 ਸਾਲ ਦੀ ਹੈ ਅਮਰਜੀਤ ਬਾਈ।
1.5 ਸਾਲ ਦੀ।
ਹਾਂ,
ਲੈ ਆ ਬਾਹਰ ਬਾਈ ਇਹਨੂੰ ਬਈ। ਦੋਸਤੋ ਕੱਟੀ ਇਹ ਵੀ ਸੁਨੱਖੀ ਹੈ, ਸਿੰਗ ਸੁੰਗ ਗੋਲ ਕਰਦੀ ਆਉਂਦੀ ਹੈ। 1.5 ਸਾਲ ਉਮਰ ਹੈ ਤੇ ਵੈਸੇ ਕੱਦ ਕਾਠ ਸੋਹਣਾ ਇਸ ਕੱਟੀ ਦਾ। ਬਾਕੀ ਸਾਰਾ ਫੇਸ ਵਾਈਟ ਹੋਊਗਾ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਜਿੰਨੀ ਕੁ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ। ਚਾਰੇ ਪੈਰਾਂ ਤੇ ਤੁਸੀਂ ਵਾਈਟਨੈਸ ਦੋਸਤੋ ਚੈੱਕ ਕਰ ਸਕਦੇ ਹੋ, ਪੂਛ ਵਗੈਰਾ ਚੈੱਕ ਕਰ ਸਕਦੇ ਹੋ। ਠੀਕ ਹੈ। ਤੇ ਕੱਟੀ ਦਾ ਕੱਦ ਕਾਠ ਸੋਹਣਾ ਹੈ ਤਾਂ ਜੀ।
ਬਾਕੀ ਜਿਹੜੇ ਵੀਰ ਭਰਾ ਨੀਲੀ ਰਾਵੀ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਆਹ ਵੀ ਕੱਟੀ ਦੋਸਤੋ ਪਸੰਦ ਆਊਗੀ। ਸਿੰਗ ਸੁੰਗ ਦੋਸਤੋ ਗੋਲ ਕਰਨੇ ਸ਼ੁਰੂ ਕਰਤੇ। ਇਹ ਤੁਹਾਨੂੰ ਦਿਖਾ ਰਿਹਾ ਤੀਜੇ ਚੌਥੇ ਨੰਬਰ ਵਾਲੀ ਕੱਟੀ, ਲਾਸਟ ਵਾਲੀ ਦੋਸਤੋ ਕੱਟੀ ਹੈ ਇਹ।
ਬਾਕੀ ਐ ਨਾ Amarjeet ਬਾਈ, ਜੋ ਨੀਲੀ ਰਾਵੀ ਹੁੰਦਾ ਥੋੜਾ ਤੁਹਾਨੂੰ ਬਾਕੀ ਪਤਾ ਹੀ ਹੈ, ਥੋੜਾ ਸਿੰਗ ਖੁੱਲਾ ਹੀ ਹੁੰਦਾ ਉਹਨਾਂ ਦਾ।
ਹੂੰ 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 ਠੀਕ ਹੈ ਦੋਸਤੋ, ਕੱਟੀ ਇਹ ਵੀ ਸੁਨੱਖੀ ਹੈ।
ਹਾਂ।
ਥਣ ਇਸ ਕੱਟੀ ਨੂੰ ਵੀ ਵਧੀਆ ਹੋਣਗੇ ਚਾਰ, ਤੇ ਮਾਰਕਿੰਗ A to Z ਸਾਰੀ ਹੋਊਗੀ ਨੀਲੀ ਰਾਵੀ ਨਸਲ ਵਾਲੀ, ਧੁੰਨ ਵਗੈਰਾ ਤੇ ਨਿਸ਼ਾਨ ਹੋਊਗਾ ਜੀ। ਠੀਕ ਹੈ, ਤੇ ਮਗਰੋਂ ਪੁੜੇ ਪਾੜੇ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਚੜਾਈ ਦੇ ਵਿੱਚ ਤੇ ਚੱਕਵੇਂ ਹੋਣਗੇ ਬਿਲਕੁਲ। ਇਹ ਲਾਸਟ ਵਾਲੀ ਕੱਟੀ ਆ ਦੋਸਤੋ। ਰੇਟ ਇਸ ਨਗ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। 1.5 ਸਾਲ ਉਮਰ। ਨਗ ਪ੍ਰੋਪਰ ਇਹ ਚਾਰੇ ਤੁਹਾਨੂੰ ਅੱਜ ਤੋਰ ਫੇਰ ਕੇ ਦਿਖਾਤੇ ਆ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਪਸੰਦ ਆਵੇ, ਆ ਕੇ ਪ੍ਰੋਪਰ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।